ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀ ਇਹ ਮਾਰਨਿੰਗ ਦਾ ਤੇ ਮੈਂ ਕਿਚਨ ਦਾ ਥੋੜ੍ਹਾ ਬਹੁਤਾ ਕੰਮ ਕਰਕੇ ਆ ਗਈ ਸੀ ਡਸਟਿੰਗ ਵੱਲ। ਡਸਟਿੰਗ ਅੱਜ ਮੈਂ ਥੋੜ੍ਹਾ ਜਿਹਾ ਰੂਟੀਨ ਬਦਲ ਕੇ ਕਰ ਰਹੀ ਹਾਂ, ਕਿਉਂਕਿ ਜਿਸ ਦਿਨ ਆਪਾਂ ਸੇਮ ਸੇਮ ਏਰੀਏ 'ਚ ਡਸਟਿੰਗ ਕਰੀਏ ਨਾ, ਬੋਰ ਹੋ ਜਾਂਦੇ ਹਾਂ। ਇਸ ਕਰਕੇ ਮੈਨੂੰ ਵੀ ਅੱਜ ਐਂ ਸੀ ਕੁਛ ਬਦਲ ਕੇ ਜੇ ਕਰਾਂ। ਔਰ ਡਰਾਇੰਗ ਰੂਮ ਦੀ ਡਸਟਿੰਗ ਕਰਨ ਵਾਲੀ ਵੀ ਹੋਈ ਪਈ ਸੀ, ਕਾਫੀ ਦਿਨ ਹੋ ਗਏ ਸੀਗੇ। ਕਈ ਵਾਰ ਹਫਤੇ ਤੋਂ ਵੀ ਮੈਂ ਕਰਦਾ ਨੇ, ਕਈ ਵਾਰ 2 ਹਫਤੇ ਵੀ ਲੰਘ ਜਾਂਦੇ। ਇਸ ਵਾਰ ਮੈਨੂੰ ਲੱਗਦਾ 2 ਹਫਤੇ ਹੀ ਹੋ ਗਏ ਹੋਣਗੇ ਡਸਟਿੰਗ ਕਰੀ ਨੂੰ। ਤੇ ਕਰਨ ਵਾਲੀ ਸੀ ਅੱਜ ਡਸਟਿੰਗ ਸ਼ੁਰੂ ਹੋ ਗਈ ਸੀ ਇੱਧਰ ਡਰਾਇੰਗ ਰੂਮ ਵੱਲ, ਕਿਉਂਕਿ ਕਾਫੀ ਜ਼ਿਆਦਾ ਫਿਰ ਟਾਈਮ ਲੱਗ ਜਾਂਦਾ ਫੁੱਲ ਡੀਪਲੀ ਜਦੋਂ ਮੈਂ ਡਰਾਇੰਗ ਰੂਮ ਕਲੀਨ ਕਰਦੀ ਹਾਂ ਨਾ, ਕੁਛ ਵੱਡਾ ਵੀ ਹੈ, ਕੁਛ ਸਮਾਨ ਵੀ ਜ਼ਿਆਦਾ, ਉਸ ਕਰਕੇ ਫਿਰ ਇੱਕ ਇੱਕ ਚੀਜ਼ ਸਾਫ਼ ਕਰਨੀ ਪੈਂਦੀ, ਟਾਈਮ ਲੱਗ ਜਾਂਦਾ। ਫਿਰ ਮੈਂ ਉਸ ਦਿਨ ਹੋਰ ਏਰੀਆ ਕੋਈ ਨਹੀਂ ਡਸਟਿੰਗ ਲਈ ਫੜਦੀ ਹੈਗੀ, ਬਸ ਇਕੱਲਾ ਡਰਾਇੰਗ ਰੂਮ ਹੀ ਕਰਦੀ ਹੁੰਦੀ ਤਾਂ ਕਿ ਇੱਕ ਇੱਕ ਚੀਜ਼ ਅੱਛੀ ਤਰ੍ਹਾਂ ਹੋ ਜਾਵੇ, ਫਿਰ ਹਫ਼ਤਾ 2 ਹਫ਼ਤੇ ਆਰਾਮ ਨਾਲ ਲੰਘ ਜਾਣ। ਹੁਣ ਤਾਂ ਆਪਾਂ ਨੂੰ ਦੇਖੋ ਘਰ ਵੱਡਾ ਚਾਹੀਦਾ ਹੈ ਨਾ, ਬੱਚਿਆਂ ਦੇ ਰੂਮ ਅਲੱਗ ਹੋਵੇ, ਗੈਸਟ ਰੂਮ ਅਲੱਗ ਹੋਵੇ, ਆਪਣਾ ਰੂਮ ਅਲੱਗ ਹੋਵੇ, ਡਰਾਇੰਗ ਰੂਮ ਅਲੱਗ ਹੋਵੇ। ਪਰ ਜਦ ਸਫਾਈ ਕਰਦੇ ਆ ਨਾ, ਉਦੋਂ ਐਂ ਹੁੰਦਾ ਵੀ ਛੋਟਾ ਜਿਹਾ ਘਰ ਹੋਵੇ, ਜਲਦੀ ਜਲਦੀ ਸਾਫ਼ ਹੋ ਜੇ, ਵੀ ਸਫਾਈਆਂ ਹੀ ਨਹੀਂ ਮੁੱਕਦੀਆਂ ਹੈਗੀਆਂ ਕਿਸੇ ਵੇਲੇ ਵੀ। ਨਾਲੇ ਮੈਂ ਵੀ ਦੇਖੋ ਰੋਜ਼ ਸਫਾਈ ਕਰਦੀ ਹਾਂ, ਪਰ ਸੇਮ ਏਰੀਏ ਦੇ ਨਹੀਂ ਕਰਦੀ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ, ਹੈ ਨਾ। ਸਫਾਈਆਂ ਖਤਮ ਹੀ ਨਹੀਂ ਹੁੰਦੀਆਂ ਹੈਗੀਆਂ। ਇਸ ਕਰਕੇ ਮੈਂ ਨਾ ਕਈ ਵਾਰ ਸਫਾਈ ਕਰਦੀ ਕਹਿ ਦਿੰਦੀ ਵੀ ਛੋਟਾ ਜਿਹਾ ਘਰ ਹੋਵੇ, ਜਲਦੀ ਜਲਦੀ ਸਾਫ਼ ਹੋ ਜੇ। ਫਿਰ ਦਵਿੰਦਰ ਮੈਨੂੰ ਕਹਿਣਗੇ, ਜਿਨ੍ਹਾਂ ਕੋਲ ਛੋਟੇ ਘਰ ਨੇ ਸ਼ਹਿਰਾਂ 'ਚ ਪੁੱਛਿਆ ਕਿ ਉਹ ਕਹਿਣਗੇ ਵੱਡਾ ਘਰ ਹੋਵੇ। ਮੈਂ ਕਿਹਾ ਘਰ ਤਾਂ ਵੱਡਾ ਵਧੀਆ ਲੱਗਦਾ, ਠੀਕ ਹੈ ਨਾ, ਵੀ ਸਭ ਕੁਛ ਅਲੱਗ ਅਲੱਗ ਰੂਮਸ ਹੋਣ ਸਾਰੇ ਕਾਸੇ ਵਾਸਤੇ, ਉਹ ਤਾਂ ਠੀਕ ਹੈ, ਘਰ ਤਾਂ ਵੱਡਾ ਵਧੀਆ ਲੱਗਦਾ। ਪਰ ਜਦੋਂ ਸਫਾਈ ਕਰਦੇ ਆ ਨਾ, ਉਦੋਂ ਸੱਚੀ ਮਨ ਇੰਨਾ ਜ਼ਿਆਦਾ ਦੁਖੀ ਹੁੰਦਾ ਨਾ, ਦੁਖੀ ਕਹਿ ਲਓ ਜਾਂ ਐਂ ਕਹਿ ਲਓ ਵੀ ਸਫਾਈਆਂ ਨਹੀਂ ਪੂਰੀ ਹੁੰਦੀਆਂ। ਕਿਸੇ ਵੇਲੇ ਆਪਾਂ ਅੱਕ ਵੀ ਜਾਂਦੇ ਹਾਂ, ਫਿਰ ਉਦੋਂ ਆਪਣੇ ਮੂੰਹ 'ਚੋਂ ਹੀ ਨਿਕਲ ਜਾਂਦਾ ਵੀ ਛੋਟਾ ਜਿਹਾ ਘਰ ਹੋਵੇ। ਵੱਡੇ ਘਰਾਂ ਦਾ ਕੀ ਕਰੀਏ, ਸੁੱਖ ਵੀ ਹੈ ਪਰ ਸਫਾਈਆਂ ਕਰਨੀਆਂ ਬਹੁਤ ਬਹੁਤ ਜ਼ਿਆਦਾ ਔਖੀਆਂ ਨੇਗੀਆਂ। ਇੱਦਾਂ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ। ਦਵਿੰਦਰ ਫਿਰ ਮੈਨੂੰ ਕਹਿੰਦੇ ਨੇ ਘਰ ਤਾਂ ਵੱਡਾ ਹੀ ਵਧੀਆ। ਮੈਂ ਕਿਹਾ ਘਰ ਤਾਂ ਵੱਡਾ ਵਧੀਆ, ਪਰ ਸਫਾਈ ਸਾਰੀ ਮੇਨਟੇਨ ਕਰਨੀ ਉਹ ਚੀਜ਼ ਬਹੁਤ ਬਹੁਤ ਜ਼ਿਆਦਾ ਔਖੀ, ਚਾਹੇ ਤੁਸੀਂ ਹੈਲਪਰ ਲਗਾ ਲਓ, ਪਰ ਫਿਰ ਵੀ ਆਪਾਂ ਸਾਰਾ ਕੰਮ ਦੇਖੋ ਹੈਲਪਰ ਦੇ ਸਿਰ 'ਤੇ ਨਹੀਂ ਛੱਡ ਸਕਦੇ, ਹੈ ਨਾ। ਆਪਾਂ ਨੂੰ ਵੀ ਕੁਛ ਨਾ ਕੁਛ ਜ਼ਿਆਦਾ ਤਾਂ ਆਪਾਂ ਨੂੰ ਹੀ ਕਰਨਾ ਪੈਂਦਾ। ਹੈਲਪਰ ਤੋਂ ਆਪਾਂ ਇੰਨਾ ਇੱਕ ਇੱਕ ਕੰਮ ਕਰਵਾ ਨਹੀਂ ਸਕਦੇ ਹੈਗੇ। ਤਾਂ ਹੈਲਪਰ ਵੀ ਲੱਗੀ ਹੋਈ ਹੈ, ਠੀਕ ਆ, ਉਹਨੇ ਉਹ ਕੰਮ ਕਰਨਾ ਜਿਹੜਾ ਉਹ ਕਰਦੀ ਹੈ, ਜਿਹੜਾ ਹੁਣ ਆਪ ਕਰਨਾ ਉਹ ਆਪਣੇ ਹੀ ਕਰਨ ਵਾਲਾ ਹੁੰਦਾ, ਆਪਾਂ ਨੂੰ ਹੀ ਪਤਾ ਹੀ ਕੰਮ ਆਪਾਂ ਕਿਵੇਂ ਕਰਨਾ। ਅਤੇ ਇਸ ਕਰਕੇ ਸਫਾਈਆਂ ਕਰਦੇ ਨੂੰ ਤਾਂ ਹੀ ਲੱਗਦਾ ਹੁੰਦਾ ਵੀ ਛੋਟਾ ਜਿਹਾ ਘਰ ਹੋਵੇ। ਚਲੋ ਕੋਈ ਗੱਲ ਨਹੀਂ, ਘਰ ਵਸਦੇ ਰਹਿਣ, ਰਾਜੀ ਖੁਸ਼ੀ ਰਹਿਣ, ਸਾਰੇ ਘਰ ਦੇ ਜੀਅ ਤੰਦਰੁਸਤ ਰਹਿਣ, ਇਹੀ ਹੈ ਵੱਡੀ ਗੱਲ ਆ। ਘਰ ਤਾਂ ਚਲੋ ਸਾਫ਼ ਸਫਾਈਆਂ ਚੱਲਦੀਆਂ ਰਹਿੰਦੀਆਂ ਨੇ। ਅਤੇ ਡਰਾਇੰਗ ਰੂਮ ਹੋ ਗਿਆ ਕਲੀਨ, ਜੋ ਸਾਫ਼ ਹੋ ਜਾਂਦਾ, ਸਾਰਾ ਕੁਛ ਸੈੱਟ ਹੋ ਜਾਂਦਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਪਹਿਲਾਂ ਪਹਿਲਾਂ ਐਂ ਲੱਗਦਾ ਵੀ ਸਾਰਾ ਕੁਛ ਖਿਲਰਿਆ ਜਿਹਾ, ਕਿਉਂਕਿ ਮੈਂ ਕਈ ਕਈ ਦਿਨ ਇੱਧਰ ਆਉਂਦੀ ਨਹੀਂ ਹੁੰਦੀ ਹੈਗੀ। ਜਿਸ ਦਿਨ ਕੋਈ ਗੈਸਟ ਆ ਕੇ ਜਾਵੇ, ਚਲੋ ਕੋਈ ਨਾ ਕੋਈ, ਫਿਰ ਉਸ ਦਿਨ ਸੈਟਿੰਗ ਕਰ ਜਾਂਦੀ ਥੋੜ੍ਹੀ ਬਹੁਤੀ। ਅਤੇ ਹੁਣ ਮੈਂ ਆ ਗਈ ਸੀ ਆਹ ਵਾਲੇ ਰੂਮ ਵਿੱਚ, ਗੈਸਟ ਰੂਮ ਵਿੱਚ। ਇਹਦੀ ਕਰਨੀ ਸੀ ਬੈੱਡ ਸ਼ੀਟ ਚੇਂਜ। ਇੱਕ ਬੈੱਡ ਸ਼ੀਟ ਵਿਛਾ ਦਿੰਦੇ ਹਾਂ, ਥੋੜ੍ਹੇ ਦਿਨਾਂ ਬਾਅਦ ਫਿਰ ਚੇਂਜ ਕਰ ਦਿੰਦੇ, ਬਸ ਆਈਂ ਆ। ਗੈਸਟ ਤਾਂ ਹੁਣ ਦੇ ਟਾਈਮ 'ਚ ਕੌਣ ਆਉਂਦਾ ਗਾ, ਕਿਉਂਕਿ ਦਵਿੰਦਰ ਇਕੱਲੇ ਨੇ, ਇਹਨਾਂ ਦਾ ਕੋਈ ਭੈਣ ਭਰਾ ਨਹੀਂ ਹੈਗਾ, ਫਿਰ ਗੈਸਟ ਵੀ ਆਉਣ ਕਿੱਥੋਂ ਨਾ।
ਤੇ ਕਰਦਾ ਨੇ ਬੈੱਡ ਸ਼ੀਟ ਚੇਂਜ। ਅੱਜ ਮੈਂ ਦੋਨੇ ਬੈੱਡ ਸ਼ੀਟ ਚੱਕਤੀਆਂ, ਨੀਚੇ ਇਹਦੇ ਵੀ ਇੱਕ ਡਬਲ ਬੈੱਡ ਸ਼ੀਟ ਨੀਚੇ ਹੋਰ ਲਗਾਈ ਹੁੰਦੀ ਆ, ਉੱਪਰ ਮੈਂ ਹੋਰ ਵਿਛਾਉਣੀ ਹੁੰਦੀ ਆ। ਅੱਜ ਮੈਂ ਦੋਨੇ ਚੇਂਜ ਕਰ ਦੂੰ ਵੀ ਗਰਮੀ ਦਾ ਟਾਈਮ ਆ, ਡਸਟ ਆਉਂਦੀ ਰਹਿੰਦੀ ਆ, ਗੱਦਿਆਂ 'ਚ ਨੀਚੇ ਡਸਟ ਨਾ ਜਾਵੇ, ਕਿਉਂਕਿ ਆਹ ਵਾਲੇ ਗੱਦੇ ਤਾਂ ਚੱਕਣੇ ਵੀ ਬਹੁਤ ਬਹੁਤ ਔਖੇ ਨੇ, ਗੱਦੇ ਬਹੁਤ ਭਾਰੀ ਨੇ ਆਹ ਵਾਲੇ। ਤੇ ਜਿਹੜੇ ਗੱਦਿਆਂ ਦੇ ਕਵਰ ਨੇ ਨਾ, ਉਹ ਵੀ ਅਸੀਂ ਪੁਰਾਣੀਆਂ ਬੈੱਡ ਸ਼ੀਟਸ 'ਤੇ ਹੀ ਬਣਾਏ ਹੋਏ ਨੇ, ਤਾਂ ਹੀ ਥੋੜ੍ਹੇ ਅਲੱਗ ਅਲੱਗ ਇਹ ਦਿਖ ਰਹੇ ਨੇ। ਜਿਹੜੇ ਕਾਟਨ ਦੀਆਂ ਅੱਧ ਬੈੱਡ ਸ਼ੀਟਸ ਹੁੰਦੀਆਂ ਨੇ, ਉਹਦੇ ਗੱਦਿਆਂ ਦੇ ਇਹ ਕਵਰ ਬਣਾਏ ਸੀਗੇ। ਤੇ ਇਹਦੀ ਕਰ ਦੂੰਗੀ ਬੈੱਡ ਸ਼ੀਟ ਚੇਂਜ, ਨਿਚਲੀ ਵਾਲੀ ਵੀ ਚੇਂਜ ਕਰ ਦੂੰਗੀ ਅਤੇ ਉੱਪਰ ਵਾਲੀ ਵੀ ਚੇਂਜ ਕਰ ਦੂੰਗੀ। ਜਿਹੜੀ ਹੁਣ ਮੈਂ ਬੈੱਡ ਸ਼ੀਟ ਇਹ ਵਿਛਾ ਰਹੀ ਹਾਂ ਨਾ, ਬੈੱਡ ਸ਼ੀਟ ਇਹ ਬਹੁਤ ਵਧੀਆ ਕਾਟਨ ਦੀ ਹੈ, ਬਹੁਤ ਸੋਹਣੀ ਕਾਟਨ ਹੈ, ਕੱਪੜਾ ਬਹੁਤ ਹੀ ਸੋਹਣਾ ਇਹਦਾ। ਪਰ ਇਹ ਨਾ ਜੋ ਧੋਤੀ ਸ਼ਰਿੰਕ ਹੋ ਗਈ ਅਤੇ ਫਿਰ ਸ਼ਰਿੰਕ ਹੋ ਗਈ, ਮੈਂ ਕਿਹਾ ਹੁਣ ਨਾ ਤਾਂ ਇਹਨੂੰ ਬੈੱਡ ਸ਼ੀਟ ਨੂੰ ਆਏਂ ਵੀ ਆਪਾਂ ਰੱਖ ਸਕਦੇ ਹਾਂ ਹੈ ਨਾ, ਕਿਸੇ ਕੰਮ ਨਾ ਲਈਏ, ਵੀ ਕੰਮ ਤਾਂ ਲੈਣੀ ਪਊਗੀ। ਫਿਰ ਮੈਂ ਇਹ ਦੇਖੋ ਨੀਚੇ ਬਲੂ ਕੱਪੜਾ ਲਗਾਇਆ ਹੋਇਆ, ਮੈਂ ਤਾਂ ਹੀ ਲਗਾਇਆ ਸੀਗਾ ਵੀ ਇਹਦੇ ਨਾਲ ਮੈਚ ਕਰਦਾ, ਵੀ ਚਲੋ ਨੀਚੇ ਟੱਕ ਹੋ ਜਾਇਆ ਕਰੂ, ਵਿੱਚ ਇੰਨੀ ਕੁ ਬੈੱਡ ਸ਼ੀਟ ਟੱਕ ਹੋ ਜਾਂਦੀ ਅਤੇ ਬੈੱਡ ਸ਼ੀਟ ਆਪਣੀ ਵੇਸਟ ਨਹੀਂ ਗਈ, ਕੰਮ ਆਉਣ ਲੱਗ ਗਈ, ਚਲੋ ਵਿਛ ਜਾਂਦੀ ਬੈੱਡ 'ਤੇ। ਕੱਪੜਾ ਬਹੁਤ ਹੀ ਵਧੀਆ ਇਹਦਾ ਕਾਟਨ ਦਾ, ਇਹ ਇੱਕ ਥੋੜ੍ਹੇ ਘੱਟ ਰੇਟ 'ਚ ਮਿਲ ਗਈ ਸੀ, ਬਸ ਐਂ ਲਾਲਚ ਕਰ ਲੈਂਦੇ ਆਪਾਂ, ਪਰ ਉਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਗੜਬੜ ਹੁੰਦੀ ਹੈ ਜਦੋਂ ਕੋਈ ਚੀਜ਼ ਸਸਤੀ ਮਿਲਦੀ ਹੋਵੇ। ਇੱਕ ਵਾਰ ਧੋਤੇ ਤੋਂ ਸ਼ਰਿੰਕ ਹੋ ਗਈ। ਅਤੇ ਇੱਧਰ ਹੋ ਗਈ ਬੈੱਡ ਸ਼ੀਟ ਚੇਂਜ। ਰੂਮ ਦੀ ਲੁੱਕ ਜਿਹੀ ਬਦਲ ਜਾਂਦੀ, ਬੜਾ ਸੋਹਣਾ ਲੱਗਦਾ ਫਿਰ ਬੈੱਡ ਸ਼ੀਟ ਚੇਂਜ ਕਰਕੇ, ਐਂ ਲੱਗਦਾ ਪਤਾ ਨਹੀਂ ਰੂਮ ਵਿੱਚ ਅੱਜ ਆਪਾਂ ਕੀ ਚੇਂਜ, ਵੱਡੀ ਚੇਂਜ ਕਰਤੇ, ਐਂ ਲੱਗਦਾ ਹੁੰਦਾ। ਟਾਈਮ ਹੋ ਰਿਹਾ 8:15 ਦਾ। ਮੇਰੇ ਵੱਲੋਂ ਖਾਣੇ ਦੀ ਤਿਆਰੀ। ਅੱਜ ਮੈਂ ਸਬਜ਼ੀ ਸੁਬਜ਼ੀ ਕੁਛ ਨਹੀਂ ਬਣਾਈ, ਕੁਕਿੰਗ ਦਾ ਕੰਮ ਮੇਰਾ ਅੱਜ ਕੁਛ ਵੀ ਨਹੀਂ ਸੀਗਾ। ਆਪਣੇ ਲਈ ਵੀ ਮੈਂ ਬਨਾਨਾ ਸਮੂਦੀ ਬਣਾਈ ਸੀ ਅਤੇ ਸਬਜ਼ੀ ਮੇਰੇ ਕੋਲ ਕੱਲ੍ਹ ਵਾਲੀ ਪਈ, ਜਸਟ ਆਟਾ ਗੁੰਨਿਆ। ਅਤੇ ਹੁਣ ਮੈਂ ਦੁਪਹਿਰ ਵਾਸਤੇ ਫਰੂਟ ਕੱਟ ਕੇ ਰੱਖ ਰਹੀ ਹਾਂ, ਵਾਟਰਮੈਲਨ। ਫਿਰ ਦੁਪਹਿਰੇ ਕੰਮ ਕੁਮ ਕਰਕੇ ਨਾ ਥੱਕੇ ਹੁੰਦੇ ਹਾਂ, ਫਿਰ ਤਾਂ ਐਂ ਹੁੰਦਾ ਵੀ ਫਰੂਟ ਕੱਟਿਆ ਪਿਆ ਹੋਵੇ ਤਾਂ ਖਾਣਾ ਸੌਖਾ, ਕੱਟ ਕੇ ਖਾਣਾ ਬਹੁਤ ਔਖਾ। ਇਸ ਕਰਕੇ ਮੈਂ ਜੇ ਕੋਈ ਇਹੋ ਜਿਹਾ ਹੁੰਦਾ ਕੱਟਣ ਵਾਲਾ ਫਰੂਟ ਤਾਂ ਸਵੇਰੇ ਕੱਟ ਕੇ ਮੈਂ ਕੰਟੇਨਰ 'ਚ ਪਾ ਲੈਂਦੀ ਹਾਂ, ਫਿਰ ਫਰਿੱਜ ਵਿੱਚ ਆਉਂਦਾ ਚੱਕੋ ਅਤੇ ਖਾਓ ਨਾ, ਕੱਟਣ ਦੀ ਘੋਲ ਨਹੀਂ ਹੁੰਦੀ ਹੈਗੀ। ਕਿਉਂਕਿ ਇੱਕ ਤਾਂ ਫਰੂਟ ਅਸੀਂ ਬਾਹਰਲੇ ਫਰਿੱਜ ਵਿੱਚ ਰੱਖਦੇ ਹਾਂ ਜ਼ਿਆਦਾਤਰ, ਤਾਂ ਇਹ ਵੱਡੇ ਵੱਡੇ ਫਰੂਟ ਬਾਹਰ ਫਰਿੱਜ ਵਿੱਚ ਪਏ ਹੁੰਦੇ ਨੇ, ਫਿਰ ਤਾਂ ਬਿਲਕੁਲ ਘੋਲ ਹੁੰਦੀ ਵੀ ਹਾਏ ਹੁਣ ਗਰਮੀ 'ਚ ਕੌਣ ਜਾਊਗਾ ਫਰੂਟ ਚੱਕਣ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਕੱਟ ਕੇ ਹੀ ਰੱਖ ਲਾਂ। ਇੱਥੇ ਉੱਧਰ ਗੈਸ 'ਤੇ ਮੈਂ ਰੱਖਿਆ ਹੋਇਆ ਘਿਓ ਗਰਮ ਕਰਨਾ, ਘਿਓ ਉੱਪਰ ਆ ਗਿਆ ਸੀਗਾ, ਥੋੜ੍ਹੀ ਨਿਗਾਹ ਪਰੇ ਕਰ ਲੈਂਦਾ ਉਹਦੇ ਉੱਪਰ ਆ ਜਾਂਦਾ। ਦਵਿੰਦਰ ਨੇ ਆਪਦਾ ਇੱਕ ਵਾਰ ਹੁਣ ਵਾਟਰਮੈਲਨ ਖਾ ਲਿਆ। ਅਸੀਂ ਸਵੇਰੇ ਚਾਹ ਇੱਕ ਵਾਰ ਪੀਂਦੇ ਹਾਂ ਬਸ, ਦਵਿੰਦਰ ਵੀ ਇੱਕ ਵਾਰ ਹੀ ਪੀਂਦੇ ਨੇ। ਵਿੱਚ ਜੀ ਇੱਕ ਵਾਰ ਤਾਂ ਸਾਨੂੰ ਬਹੁਤ ਗੰਦੀ ਆਦਤ ਲੱਗ ਗਈ ਸੀ ਦੋ ਦੋ ਵਾਰ ਚਾਹ ਪੀਣ ਦੀ, ਦਵਿੰਦਰ ਨੂੰ ਵੀ ਦੋ ਵਾਰ ਚਾਹ ਪੀਣ ਦੀ, ਅਤੇ ਮਸਾਂ ਉਹ ਆਦਤ ਅਸੀਂ ਆਪਦੀ ਹਟਾਈ ਹੈ, ਹੁਣ ਇੱਕ ਵਾਰ ਚਾਹ ਪੀਂਦੇ ਹਾਂ ਬਸ। ਮੰਮੀ ਤਾਂ ਪੀ ਲੈਂਦੇ ਨੇ, ਦੋ ਵਾਰ ਵੀ ਪੀ ਲੈਂਦੇ, ਤਿੰਨ ਵਾਰ ਵੀ ਪੀ ਲੈਂਦੇ ਨੇ, ਪਰ ਮੈਂ ਅਤੇ ਦਵਿੰਦਰ ਤਾਂ ਸਿਰਫ ਅਸੀਂ ਇੱਕ ਵਾਰ ਪੀਂਦੇ ਹਾਂ ਬਸ। ਦੂਜੀ ਵਾਰ ਫਿਰ ਦਵਿੰਦਰ ਜੇ ਕਹਿਣ ਭੁੱਖ ਲੱਗੀ ਆ ਤਾਂ ਫਿਰ ਮੈਂ ਕਹਿ ਦੇਣੀ ਵੀ ਫਰੂਟ ਖਾ ਲਓ, ਫਿਰ ਫਰੂਟ ਖਾ ਲੈਂਦੇ ਹੁੰਦੇ ਨੇ ਕਦੇ ਕਦੇ ਤਾਂ। ਕਦੇ ਅੱਜ ਜਿਵੇਂ ਖਾਣਾ ਲੇਟ ਹੋ ਗਿਆ, ਫਰੂਟ ਖਾ ਲਿਆ ਉਹਨਾਂ ਨੇ ਵਿੱਚ ਇੱਕ ਵਾਰੀ, ਜੇ ਖਾਣਾ ਟਾਈਮ ਨਾਲ ਬਣ ਜੇ ਫਿਰ ਖਾਣਾ ਹੀ ਖਾ ਲੈਂਦੇ ਨੇ। ਇਹ ਹੋ ਗਿਆ ਮੇਰਾ ਦੁਪਹਿਰ ਲਈ ਫਰੂਟ ਰੈਡੀ। ਵਾਟਰਮੈਲਨ ਵੈਸੇ ਬਹੁਤ ਹੈਲਦੀ ਹੁੰਦਾ, ਇਹ 'ਚ ਪਾਣੀ ਹੁੰਦਾ ਅਤੇ ਖਾਣਾ ਵੀ ਚਾਹੀਦਾ। ਔਰ ਜੇ ਮਿੱਠਾ ਵਾਟਰਮੈਲਨ ਕਈ ਵਾਰ ਮਿਲ ਜੇ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ ਖਾਣ ਵਿੱਚ। ਆਹ ਵਾਲਾ ਇੰਨਾ ਜ਼ਿਆਦਾ ਮਿੱਠਾ ਨਾ ਅਤੇ ਮੱਲੋ ਮੱਲੀ ਜੀਅ ਕਰਦਾ ਖਾਣ ਨੂੰ, ਕਈ ਵਾਰ ਟੇਸਟੀ ਨਹੀਂ ਆਉਂਦਾ ਦੇਖਣ 'ਚ, ਮਿੱਠਾ ਨਹੀਂ ਹੁੰਦਾ ਬਿਲਕੁਲ ਵੀ, ਉਹ ਖਾਣ ਨੂੰ ਜੀਅ ਨਹੀਂ ਕਰਦਾ। ਇਹਨੂੰ ਮੈਂ ਹੁਣ ਬਾਹਰ ਫਰਿੱਜ ਵਿੱਚ ਰੱਖ ਆਉਂਦੀ ਹਾਂ।
ਇੱਧਰ ਮੈਂ ਗੈਸ 'ਤੇ ਰੱਖਿਆ ਹੋਇਆ ਘਿਓ ਗਰਮ ਕਰਨਾ, ਯਾਨੀ ਕਿ ਮੱਖਣ ਪਹਿਲਾਂ ਇੱਕ ਵਾਰ ਗਰਮ ਕਰਕੇ ਫਰਿੱਜ ਵਿੱਚ ਰੱਖਤਾ ਸੀ, ਫਿਰ ਦੂਜੀ ਵਾਰ ਅੱਜ ਲੱਸੀ ਕੱਢ ਕੇ ਗਰਮ ਕਰਨਾ ਰੱਖ ਰਹੇ ਤਾਂ ਕਿ ਘਿਓ ਬਣ ਜੇ। ਟਾਈਮ ਲੱਗੂਗਾ, ਅੱਜ ਟਾਈਮ ਵੀ ਬਹੁਤ ਲੱਗਿਆ ਘਿਓ ਬਣਨ 'ਤੇ ਨਾ, ਘੋਲੂਆ ਜਿਹਾ ਬਣ ਜਾਂਦਾ ਕਈ ਵਾਰ ਤਾਂ ਘਿਓ ਬਣਨ 'ਚ ਹੀ ਨਹੀਂ ਆਉਂਦਾ ਹੈਗਾ, ਕਈ ਵਾਰ ਬਹੁਤ ਜਲਦੀ ਬਣ ਜਾਂਦਾ, ਕਈ ਵਾਰ ਟਾਈਮ ਲੱਗਦਾ।
ਘਿਓ ਗਰਮ ਹੋ ਚੁੱਕਿਆ ਤੇ ਘਿਓ ਵੀ ਮੈਂ ਨਿਤਾਰਤਾ। ਪਹਿਲਾਂ ਮੈਂ ਸ਼ਾਮ ਤੇ ਛੱਡਤੀ ਸੀ ਇਹ ਕੰਮ ਵੀ ਚੱਲ ਕੋਈ ਨਾ ਸ਼ਾਮ ਨੂੰ ਕਰ ਲੂੰਗੀ, ਫਿਰ ਮੈਂ ਕਿਹਾ ਨਹੀਂ ਹੁਣ ਮੈਂ ਫ੍ਰੀ ਹਾਂ, ਕੀ ਕਰਾਂ, ਗੈਸ ਤੇ ਗਰਮ ਹੀ ਰੱਖਣਾ, ਇੱਕ ਵਾਰ ਲੱਸੀ ਕੱਢ ਕੇ ਵਿੱਚੋਂ ਚਲੋ ਬਣੀ ਚੱਲੂਗਾ ਹਨਾ, ਫਿਰ ਜੋ ਬਣ ਗਿਆ ਘਿਓ ਨਿਤਾਰ ਦਾਂਗੇ, ਜਿਹੜਾ ਕੰਮ ਬਣ ਜੇ ਵਧੀਆ ਠੀਕ ਹੈ, ਨਹੀਂ ਮੈਂ ਸ਼ਾਮ ਤੇ ਛੱਡ ਰਹੀ ਸੀ ਆਹ ਵਾਲਾ ਕੰਮ। ਤੇ ਹੁਣ ਘਿਓ ਇਹ ਨਿੱਤਰ ਗਿਆ ਤੇ ਹੁਣ ਧੋਣੀ ਲੌਬੀ ਵਾਲਾ ਵਾਸ਼ ਬੇਸਿਨ। ਡਸਟਿੰਗ ਤਾਂ ਸਿਰਫ ਇਕੱਲੇ ਡਰਾਇੰਗ ਰੂਮ ਦੀ ਕਰੀਏ, ਕਦੇ ਕਦੇ ਆਪਦੇ ਆਪ ਨੂੰ ਵੀ ਥੋੜ੍ਹਾ ਫ੍ਰੀ ਰੱਖਣਾ ਚਾਹੀਦਾ। ਕੰਮ ਮੈਂ ਕਰ ਰਹੀ ਹਾਂ ਫ੍ਰੀ ਵੀ ਨਹੀਂ, ਪਰ ਹਲਕਾ ਫੁਲਕਾ ਕਰ ਰਹੀ ਹਾਂ, ਜ਼ਿਆਦਾ ਹੈਵੀ ਕੰਮ ਨਹੀਂ ਅੱਜ ਮੈਂ ਕਰ ਰਹੀ ਹੈਗੀ। ਡਰਾਇੰਗ ਰੂਮ ਦੀ ਡਸਟਿੰਗ ਕਰੀ ਹੈ ਤੇ ਹੁਣ ਬਸ ਇਕੱਲਾ ਲੌਬੀ ਵਾਲਾ ਵਾਸ਼ ਬੇਸਿਨ ਵਾਸ਼ ਕਰਦੀ ਹਾਂ।
ਹੁਣ ਮੈਂ ਲੱਗੀ ਵਾਸ਼ ਬੇਸਿਨ ਕਲੀਨ ਕਰਨ, ਜਿਹੜਾ ਡੇਲੀ ਰੂਟੀਨ ਦਾ ਕੰਮ ਹੁੰਦਾ ਕਰਨਾ ਹੀ ਕਰਨਾ ਹੈ ਨਾ। ਜਿਹੜੇ ਡੇਲੀ ਰੂਟੀਨ ਦੇ ਕੰਮ ਵੀ ਕੁਛ ਨਾ ਕੁਛ ਹੁੰਦੇ ਨੇ ਜਿਨ੍ਹਾਂ ਨੂੰ ਵੀ ਰੋਜ਼ ਡੇਲੀ ਕਰਨਾ ਪੈਂਦਾ, ਕਰੇ ਬਿਨਾਂ ਸਰਦਾ ਨਹੀਂ ਗਾ। ਇਹ ਵੀ ਇੱਕ ਡੇਲੀ ਰੂਟੀਨ ਦੀ ਮੇਰੀ ਇਹ cleaning ਆ ਵੀ ਵਾਸ਼ ਬੇਸਿਨ ਸਾਫ਼ ਕਰਨਾ ਹੀ ਕਰਨਾ। ਵਾਸ਼ ਬੇਸਿਨ ਕਲੀਨ ਕਰਕੇ ਕੱਪੜਾ ਮਾਰਨਾ ਤਾਂ ਕਿ ਪਾਣੀ ਦੇ ਦਾਗ ਨਾ ਦਿਖਣ ਅਤੇ ਇੱਥੋਂ ਜੀ ਕੋਲੋਂ ਹੀ ਲੰਘਦੇ ਆ ਤਾਂ ਵਧੀਆ ਵੀ ਲੱਗੇ, ਕਿਸੇ ਤਰ੍ਹਾਂ ਦੀ ਸਮੈਲ ਨਾ ਆਵੇ, ਕਿਉਂਕਿ ਪਾਣੀ ਵਾਲਾ ਏਰੀਆ ਨਾ, ਫਿਰ ਇਹ ਤਾਂ ਕਰਕੇ ਵੀ ਰੋਜ਼ ਕਲੀਨ ਕਰਨਾ ਪੈਂਦਾ। ਅਤੇ ਬਾਕੀ ਗਰਮੀਆਂ 'ਚ ਹੁੰਦਾ ਵੀ ਜ਼ਿਆਦਾ ਯੂਸ ਹੈ, ਜ਼ਿਆਦਾ ਪਾਣੀ ਆਪਾਂ ਗੇਰਦੇ ਹਾਂ, ਬਾਹਰੋਂ ਆਉਂਦੇ ਦਵਿੰਦਰ ਮੂੰਹ ਵੀ ਧੋਂਦੇ ਨੇ ਆਪਣਾ, ਸਰਦੀ ਵਿੱਚ ਤਾਂ ਕੋਈ ਮੂੰਹ 'ਤੇ ਪਾਣੀ ਲਾ ਕੇ ਨਹੀਂ ਰਾਜੀ ਹੁੰਦਾ। ਅਤੇ ਇਹ ਕਰਦੇ ਨੇ ਸਾਰਾ ਕੱਪੜੇ ਨਾਲ ਵਾਈਪ ਕਲੀਨ ਕਰ ਦਿੰਦੇ ਹਾਂ। ਇੰਨੀ ਕੁ ਸਫਾਈ ਰੋਜ਼ ਕਰਨੀ ਬਣਦੀ ਹੈ। ਚਲੋ ਜੀ, ਹੋ ਗਿਆ ਵਾਸ਼ ਬੇਸਿਨ ਕਲੀਨ। ਅਤੇ ਮੈਂ ਹੁਣ ਇਹਦੇ ਕੋਲ ਨਾ ਇੱਕ ਪਲਾਂਟ ਵੀ ਰੱਖੂੰਗੀ। ਜਿਹੜਾ ਪਹਿਲਾਂ ਇੱਕ ਵੱਡਾ ਪਲਾਂਟ ਪਿਆ ਹੁੰਦਾ ਸੀ ਇਹਦੇ ਕੋਲ, ਉਹ ਹੋ ਗਿਆ ਡੈੱਡ, ਅਤੇ ਹੁਣ ਉਹਦੀ ਜਗ੍ਹਾ 'ਤੇ ਮੈਂ ਇੱਕ ਆਰਟੀਫਿਸ਼ਲ ਪਲਾਂਟ ਰੱਖ ਰਹੀ ਹਾਂ, ਜੋ ਕਿ ਦੇਖਣ ਵਿੱਚ ਨਾ ਬਹੁਤ ਹੀ ਰੀਅਲ ਪਲਾਂਟ ਲੱਗਦਾ। ਨਿੱਕੂ ਜਿਹਾ ਪੋਟ ਸੀ, ਇਹਦੇ ਵਿੱਚ ਇੱਕ ਪਲਾਂਟ ਸੀ ਮੇਰੇ, ਡੈੱਡ ਹੋ ਗਿਆ ਸੀ ਪਲਾਂਟ, ਅਤੇ ਇਹਦੇ ਵਿੱਚ ਮਿੱਟੀ ਪਾਤੀ ਮੈਂ ਦੁਬਾਰੇ, ਉਹ ਮਿੱਟੀ ਗਿੱਲੀ ਮਿੱਟੀ ਕੱਢ ਕੇ ਉਹਦੇ ਵਿੱਚ ਥੋੜ੍ਹੀ ਜਿਹੀ ਮਿੱਟੀ ਹੋਰ ਥੋੜ੍ਹੀ ਹਿਲਾ ਕੇ ਨਾ ਵਿੱਚ ਆਹ ਪਲਾਂਟ ਲਗਾਤਾ। ਆਰਟੀਫਿਸ਼ਲ ਪਲਾਂਟ ਆ ਜਿਹੜੇ ਮੈਂ ਮੀਸ਼ੋ ਤੋਂ ਮੰਗਾਏ ਸੀ, ਲਾਸਟ ਵੀਡੀਓ ਤੁਹਾਨੂੰ ਦਿਖਾਏ ਸੀਗੇ, ਅਤੇ ਬਿਲਕੁਲ ਰੀਅਲ ਪਲਾਂਟ ਵਾਂਗੂ ਲੱਗਦਾ, ਬੜਾ ਹੀ ਸੋਹਣਾ ਲੱਗ ਰਿਹਾ ਸੀ, ਬਹੁਤ ਹੀ ਕਿਊਟ ਜਿਹਾ। ਅਤੇ ਮੈਨੂੰ ਲੱਗਦਾ ਆਰਟੀਫਿਸ਼ਲ ਪਲਾਂਟਸ ਠੀਕ ਨੇ, ਜਿਵੇਂ ਮਰਜ਼ੀ ਜਦੋਂ ਮਰਜ਼ੀ ਇਹਨਾਂ ਨੂੰ ਵਾਸ਼ ਕਰ ਲਓ, ਚੇਂਜ ਕਰ ਦਿਓ, ਜਿਹੜੇ ਮਰਜ਼ੀ ਪੋਟ ਵਿੱਚ ਲਗਾ ਦਿਓ। ਅਤੇ ਇੱਕ ਮੇਰੇ ਕੋਲ ਆਹ ਕੱਛੂ ਵਾਲਾ ਪਿਆ ਸੀ ਪਲਾਂਟਰ, ਇਹਦੇ ਵਿੱਚ ਮੈਂ ਆਹ ਵਾਲੇ ਪਲਾਂਟਸ ਲਗਾਤੇ। ਛੋਟਾ ਸੀ ਇਸ ਕਰਕੇ ਮੈਨੂੰ ਤਿੰਨ ਇਕੱਠੇ ਲਗਾਉਣੇ ਪੈ ਗਏ, ਇੱਕ ਲਗਾਉਂਦੀ ਸੀ ਬੜਾ ਖਾਲੀ ਜਿਹਾ ਲੱਗ ਰਿਹਾ ਸੀ, ਫਿਰ ਮੈਂ ਤਿੰਨ ਪਲਾਂਟਸ ਇਹਦੇ ਵਿੱਚ ਲਗਾਤੇ। ਬਹੁਤ ਸੋਹਣਾ ਜਿਹਾ ਲੱਗ ਰਿਹਾ ਕਹਿੰਦਾ, ਕਿਊਟ ਜਿਹੇ ਪਲਾਂਟਰ ਨੇ, ਬੜੇ ਸੋਹਣੇ ਲੱਗਦੇ ਨੇ। ਫਿਰ ਐਂ ਇਹਨੂੰ ਜਦੋਂ ਮਰਜ਼ੀ ਜਿੱਥੇ ਮਰਜ਼ੀ ਕਿਸੇ ਮਰਜ਼ੀ ਪੋਟ ਵਿੱਚ ਚੇਂਜ ਕਰ ਦਈਏ ਆਪਾਂ। ਅਤੇ ਹੁਣ ਸੀ ਸ਼ਾਮ ਦਾ ਟਾਈਮ, ਸ਼ਾਮ ਦਾ ਆਪਦਾ ਚਾਹ ਪੀ ਕੇ ਮੈਂ ਕਰਨ ਲੱਗੀ ਸੀ ਗਰੋਸਰੀ ਫਿਲ ਕਰਨ ਵਾਲੀ ਸੀ। ਮੈਂ ਅੱਜ ਆਪਣੀ ਪੈਂਟਰੀ ਖੋਲ੍ਹੀ, ਜਿਸ ਦਿਨ ਮੇਰੇ ਕੋਲ ਟਾਈਮ ਹੁੰਦਾ ਮੈਂ ਫ੍ਰੀ ਹੋਵਾਂ, ਮੈਂ ਪੈਂਟਰੀ ਖੋਲ੍ਹਦੀ ਹਾਂ, ਫਿਰ ਮੈਂ ਜਾ ਕੇ ਮੈਂ ਦੇਖਦੀ ਹਾਂ ਵੀ ਡੱਬਿਆਂ ਵਿੱਚ ਸਮਾਨ ਹੈਗਾ ਸਾਰਿਆਂ ਵਿੱਚ, ਸਾਰੇ ਪੈਕਟਸ ਵਗੈਰਾ ਦੇਖਦੇ ਜਿਹਦੇ ਵਿੱਚ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਪਿਆ ਹੁੰਦਾ, ਫਿਰ ਉਹ ਰੀਫਿਲ ਕਰ ਦਿੰਦੇ ਵੀ ਚਲੋ ਪੈਕਟਸ ਖਾਲੀ ਹੋਣਗੇ ਨਾ, ਪੈਂਟਰੀ 'ਚ ਜਗ੍ਹਾ ਖਾਲੀ ਹੋਊਗੀ, ਸਮਾਨ ਆਪਾਂ ਨੂੰ ਅੱਛੀ ਤਰ੍ਹਾਂ ਹੋਰ ਕਲੀਅਰ ਦਿਖਣ ਲੱਗੂਗਾ, ਆਪਣੀ ਨਿਗਾਹ ਵਿੱਚ ਸਮਾਨ ਆਊਗਾ ਵੀ ਕੀ ਖਤਮ ਹੋ ਰਿਹਾ, ਕੀ ਆਪਣੇ ਕੋਲ ਪਿਆ, ਤਾਂ ਕਿ ਮੈਂ ਵੀ ਆਪਦੀ ਗਰੋਸਰੀ ਦੀ ਲਿਸਟ ਵਿੱਚ ਜੇ ਕੋਈ ਚੀਜ਼ ਖਤਮ ਹੋ ਰਹੀ ਹੈ ਤਾਂ ਉਹ ਲਿਖ ਸਕੀਏ।
ਇਸ ਤਰ੍ਹਾਂ ਫਿਰ ਮੈਂ ਨਾਲ ਦੀ ਨਾਲ ਦੇਖ ਕੇ ਜਦੋਂ ਚੀਜ਼ ਮੈਨੂੰ ਪਤਾ ਲੱਗ ਜੇ ਵੀ ਆਹ ਚੀਜ਼ ਖਤਮ ਹੋ ਗਈ ਜਾਂ ਹੋਣ ਵਾਲੀ, ਫਿਰ ਉਹਦੀ ਮੈਂ ਨੋਟ ਡਾਊਨ ਕਰ ਲੈਂਦੀ ਹੁੰਦੀ ਹਾਂ, ਤਾਂ ਕਿ ਜਿਸ ਦਿਨ ਕਦੇ ਕੋਈ ਗਰੋਸਰੀ ਦੀ ਸ਼ੋਪਿੰਗ ਕਰਨ ਜਾਣਾ ਤਾਂ ਉਸ ਦਿਨ ਸਮਾਨ ਸਾਰਾ ਇਕੱਠਾ ਲਿਆਂਦਾ ਜਾਵੇ। ਤਾਂ ਕੁਛ ਤਾਂ ਖਾਲੀ ਪੈਕੇਟ ਸੀ, ਉਹ ਨਿਕਲ ਗਏ, ਬਹੁਤ ਥੋੜ੍ਹਾ ਥੋੜ੍ਹਾ ਸਮਾਨ ਸੀ ਜਿਨ੍ਹਾਂ ਵਿੱਚ। ਫਿਰ ਉਹ ਪੈਕੇਟਸ ਨਾਲ ਹੀ ਐਂ ਲੱਗਦਾ ਜਿਵੇਂ ਆਪਣੀ ਨਾ ਡਰੋਅਰ ਸਾਰਾ ਭਰਿਆ ਪਿਆ ਹੁੰਦਾ ਲਿਫਾਫਿਆਂ ਨਾਲ। ਕੁਛ ਤਾਂ ਮੈਂ ਉਹ ਕੱਢਤੇ, ਪੈਕੇਟ ਖਾਲੀ ਕਰਤੇ, ਥੋੜ੍ਹੇ ਥੋੜ੍ਹੇ ਦਾਲਾਂ ਸੀਗੀਆਂ, ਸੌਂਫ ਸੀ ਕਿਸੇ ਵਿੱਚ, ਚਾਹ ਪੱਤੀ, ਕੌਫੀ ਰੀਫਿਲ ਕਰੀ ਆ, ਇਹ ਕੰਮ ਹੋ ਗਿਆ।
ਟਾਈਮ ਹੋ ਰਿਹਾ 7 ਵਜੇ ਦਾ ਤੇ ਮੈਂ ਇਹ ਵਾਕ ਕਰਕੇ ਪਲਾਂਟਸ ਨੂੰ ਪਾਣੀ ਦੇ ਕੇ ਤੇ ਹੁਣ ਮੈਂ ਛਿੱਲ ਰਹੀ ਹਾਂ ਐਗ। ਅੱਜ ਮੈਂ ਬਣਾਈ ਐਗ ਕਰੀ। ਕਰੀ ਤਾਂ ਮੈਂ ਪਹਿਲੇ ਹੀ ਬਣਾ ਗਈ ਸੀ ਜਾਣ ਲੱਗੇ, ਐਗਸ ਵੀ ਉਬਾਲ ਕੇ ਰੱਖ ਗਈ ਸੀ, ਹੁਣ ਮੈਂ ਛਿੱਲ ਰਹੀ ਹਾਂ ਤੇ ਉਧਰ ਗੈਸ ਤੇ ਰੱਖੇ ਹੋਏ ਦੁੱਧ ਗਰਮ ਕਰਨਾ। ਐਗ ਛਿੱਲ ਕੇ ਪਾ ਦੇਣੀ ਆ ਤੇ ਮੇਰੇ ਕੋਲ ਸਬਜ਼ੀ ਰੈਡੀ ਆ, ਆਟਾ ਸਵੇਰ ਵਾਲਾ ਮੇਰੇ ਕੋਲ ਗੁੰਨਿਆ ਪਿਆ। ਅੱਜ ਬਹੁਤ ਬਹੁਤ ਟਾਈਮ ਬਾਅਦ ਐਗ ਕਰੀ ਬਣੀ ਹੈ। ਕਈ ਵਾਰ ਦਵਿੰਦਰ ਕਹਿੰਦੇ ਨੇ ਵੀ ਬਣਾ ਦੇ, ਫਿਰ ਨਾ ਸਬਜ਼ੀ ਕੋਈ ਨਾ ਕੋਈ ਪਈ ਹੁੰਦੀ ਆ। ਇੱਧਰ ਮੈਂ ਐਗ ਵੀ ਪਾਤੇ ਕਰੀ ਵਿੱਚ, ਗਰਮ ਖਾਣੀ ਹੋ ਗਈ ਨਾ, ਇੱਕ ਵਾਰ ਗਰਮ ਹੋ ਜੂ, ਫਿਰ ਥੋੜ੍ਹੀ ਇੱਕ ਗ੍ਰੇਵੀ ਪਤਲੀ ਹੋ ਜੂ, ਪਈ ਇਹ ਗਾੜ੍ਹੀ ਹੋ ਜਾਂਦੀ ਹੈ। ਇੱਧਰ ਦੁੱਧ ਨੂੰ ਵੀ ਆ ਗਿਆ ਉਬਾਲੇ, ਨੂੰ ਰੱਖਦੇ ਆ ਪੱਖੇ ਥੱਲੇ। ਹੁਣ ਦੁੱਧ ਸ਼ਾਮ ਨੂੰ ਆਉਣ ਲੱਗ ਗਿਆ, ਇਹਨੂੰ ਪੱਖੇ ਨੀਚੇ ਰੱਖ ਕੇ ਠੰਡਾ ਕਰਦੇ ਆ। ਇੱਕ ਨਾ ਭੈਣ ਦਾ ਬਹੁਤ ਵਾਰੀ ਕਮੈਂਟ ਆ ਗਿਆ ਕਿ ਤੁਸੀਂ Air-fryer ਬਾਰੇ ਦੱਸੋ ਵੀ ਕਿਵੇਂ ਇਹਦੇ ਫੰਕਸ਼ਨ ਨੇ, ਕੀ ਕੁਝ ਇਹਦੇ ਵਿੱਚ ਬਣ ਜਾਂਦਾ। ਦੇਖੋ ਜੀ, ਇਹ ਹੈਗਾ Air-fryer, ਠੀਕ ਹੈ। ਅਲੱਗ-ਅਲੱਗ ਬ੍ਰਾਂਡਸ ਦੇ ਅਲੱਗ-ਅਲੱਗ ਕੈਪੈਸਿਟੀ 'ਚ ਆਉਂਦੇ ਆ। ਤੁਸੀਂ ਜਿੰਨੀ ਮਰਜ਼ੀ ਕੈਪੈਸਿਟੀ ਲੈ ਲਓ, ਛੋਟਾ ਵੱਡਾ, ਯਾਨੀ ਕਿ ਸਾਈਜ਼ ਵਿੱਚ ਉਹਦੀ ਕੈਪੈਸਿਟੀ ਜਿਹੜੀ ਹੁੰਦੀ ਛੋਟੀ ਵੱਡੀ ਤੁਸੀਂ ਲੈ ਸਕਦੇ ਹੋ ਆਪਣੀ ਫੈਮਿਲੀ ਅਕੋਰਡਿੰਗ, ਨੀਡ ਅਕੋਰਡਿੰਗ। ਤੇ ਅਲੱਗ-ਅਲੱਗ ਬ੍ਰਾਂਡਸ ਦਾ ਅਲੱਗ-ਅਲੱਗ ਪ੍ਰਾਈਸ ਹੁੰਦਾ ਤੇ ਇੱਕ ਫਰਕ ਹੁੰਦਾ ਗਾ ਸਕਰੀਨ ਦਾ। ਇਹਦੀ ਟੱਚ ਸਕਰੀਨ, ਡਿਸਪਲੇ ਸਕਰੀਨ ਨਹੀਂ ਹੈਗੀ, ਇਹ ਇਕੱਲਾ ਸਿਰਫ ਨੋਬਸ ਵਾਲਾ, ਇਹਦੀ ਇੱਕ ਟੈਂਪਰੇਚਰ ਵਾਲੀ ਨੋਬ ਹੈ, ਇੱਕ ਟਾਈਮਿੰਗ ਵਾਲੀ ਨੋਬ ਆ, ਹਨਾ। ਤੇ ਇੱਕ ਆਉਂਦਾ ਹੁੰਦਾ ਸਕਰੀਨ ਵਾਲਾ, ਸਕਰੀਨ ਤੇ ਸਾਰੇ ਫੰਕਸ਼ਨ ਦਿੱਤੇ ਹੁੰਦੇ ਨੇ, ਉਹ ਤੇ ਫੂਡ ਆਪਾਂ ਨੂੰ ਸ਼ੋਅ ਹੋ ਰਿਹਾ ਹੁੰਦਾ ਤੇ ਨਾਲ ਟਾਈਮਿੰਗ ਦਿੱਤੀ ਹੁੰਦੀ। ਜਦੋਂ ਆਪਾਂ ਉਹ ਪ੍ਰੈਸ ਕਰਦੇ ਆ, ਉਹ ਫੂਡ ਆਪਸ਼ਨ ਚੂਜ਼ ਕਰਦੇ, ਨਾਲ ਟਾਈਮਿੰਗ ਆਪਣੇ ਆਪ ਸੈੱਟ ਆ ਜਾਂਦੇ, ਆਪਣੇ ਆਪ ਟਾਈਮ ਆਪਣੇ ਆਪ ਉਹ ਲੈ ਲੈਂਦਾ, ਹਨਾ, ਵੀ ਜਿੰਨਾ ਜਿਹੋ ਜਿਹਾ ਆਪਾਂ ਫੂਡ ਤੇ ਉਹਨੂੰ ਲਗਾਵਾਂਗੇ ਫੂਡ ਮੋਡ ਤੇ, ਉਹੋ ਜਿਹਾ ਉਹ ਟਾਈਮਿੰਗ ਲੈ ਲੈਂਦਾ। ਇਹ ਉੱਦਾਂ ਦਾ ਨਹੀਂ ਹੈਗਾ, ਉਹ ਥੋੜ੍ਹਾ ਜਿਹਾ ਆਹ ਵਾਲੇ ਮਾਈਕ, ਸੌਰੀ, ਆਹ ਵਾਲੇ Air-fryer ਨਾਲੋਂ 1000, 1500 ਜਾਂ 2000 ਇੰਨਾ ਕੁ ਉਹਦਾ ਪ੍ਰਾਈਸ ਦਾ ਵੀ ਫਰਕ ਹੁੰਦਾ ਗਾ, 1000 2000 ਦਾ ਫਰਕ ਹੁੰਦਾ ਉਹਨਾਂ ਦਾ ਪ੍ਰਾਈਸ ਦਾ। ਇਹ ਇੱਕ ਦੂਸਰਾ ਸਿੰਪਲ ਇਹ ਨੋਬ ਸਾਰਾ ਟੈਂਪਰੇਚਰ ਵਾਲੀ ਟਾਈਮਿੰਗ ਵਾਲੀ ਨੋਬ ਆ। ਇਹ 'ਚ ਆਪਾਂ ਨੂੰ ਆਪ ਨੂੰ ਦੇਖਣਾ ਪੈਂਦਾ ਵੀ ਆਪਾਂ ਕੀ ਚੀਜ਼ ਇਹ 'ਚ ਕੁੱਕ ਕਰਨੀ ਆ, ਉਹਨੂੰ ਕਿੰਨਾ ਟੈਂਪਰੇਚਰ ਚਾਹੀਦਾ, ਕਿੰਨੀ ਟਾਈਮਿੰਗ ਚਾਹੀਦੀ ਆ। ਔਰ ਜੇ ਫੂਡ ਇਹਦੇ ਵਿੱਚ ਬਣ ਰਿਹਾ ਤਾਂ ਆਪਾਂ ਵਿੱਚ ਵਿਚਾਲੇ ਇਨ ਬਿਟਵੀਨ ਬਾਸਕਟ ਆਪਾਂ ਇਹਦੀ ਖੋਲ ਸਕਦੇ। ਇਹ ਨਹੀਂ ਹੈਗਾ ਕਿ ਬਾਸਕਟ ਖੁੱਲੂਗੀ, ਜਿੰਨਾ ਟਾਈਮ ਲਾਇਆ ਉਹ ਤੋਂ ਬਾਅਦ ਖੁੱਲੂ, ਨਹੀਂ। ਵਿੱਚ ਵਿਚਾਲੇ ਆਪਾਂ ਜਦੋਂ ਮਰਜ਼ੀ ਇਹਨੂੰ ਰੋਕ ਕੇ ਬਾਸਕਟ ਖੋਲ ਕੇ ਦੇਖ ਸਕਦੇ ਹਾਂ ਕਿ ਆਪਣਾ ਫੂਡ ਬਣ ਗਿਆ, ਉਹਦੀ ਸਾਈਡ ਵੀ ਚੇਂਜ ਕਰ ਸਕਦੇ ਹਾਂ। ਹੁਣ ਇਹਦੇ ਵਿੱਚ ਖਾਣਾ ਕਿਵੇਂ ਬਣਦਾ? ਇਹਦੇ ਵਿੱਚ ਖਾਣਾ ਆਪਣਾ ਫੂਡ ਕੁੱਕ ਆਏਂ ਹੁੰਦਾ, ਇਹਦੇ ਨਾਲ ਆਹ ਬਾਸਕਟ ਵਿੱਚ ਦੇਖੋ ਆਪਾਂ ਰੱਖਣਾ ਹੁੰਦਾ, ਦੋ ਬਾਸਕਟਸ ਦਿੱਤੀਆਂ ਹੁੰਦੀਆਂ ਨੇਗੀਆਂ। ਆਹ ਵਿੱਚੋਂ ਇੱਕ ਬਾਸਕਟ ਨਿਕਲ ਜੂਗੀ, ਆਹ ਦੇਖੋ ਆਹ ਨਿਕਲ ਗਈ ਬਾਸਕਟ। ਆਹ ਜਾਲੀ ਵਾਲੀ ਹੁੰਦੀ ਆ, ਆਹ ਦੂਸਰੀ ਹੁੰਦੀ ਆ, ਹਨਾ, ਬਿਲਕੁਲ ਨੀਚੋਂ ਬੇਸ ਬੰਦ ਹੈ ਇਹਦਾ। ਇਹ ਜਾਲੀ ਵਾਲੀ ਤਾਂ ਹੁੰਦੀ ਹੈ, ਇਹ ਨੀਚੇ ਆਹ ਬਾਸਕਟ ਦੇ ਟੱਚ ਨਹੀਂ ਕਰਦੀ ਹੈਗੀ ਨੀਚੇ ਤੱਕ, ਥੋੜ੍ਹੀ ਉੱਪਰ ਰਹਿੰਦੀ ਆ, ਤਾਂ ਕਿ ਨਾ ਜਿਹੜਾ ਇਹਦੇ ਵਿੱਚ ਇਹਦੇ ਉਰੇ ਨਾ ਮੈਂ ਤੁਹਾਨੂੰ ਫਿਰ ਕੈਮਰਾ ਨੇੜੇ ਕਰਕੇ ਵੀ ਦਿਖਾਉਂਗੀ। ਇਹਦੇ ਨਾਲ ਇੱਥੇ ਫੈਨ ਲੱਗਿਆ ਹੁੰਦਾ ਗਾ, ਉਹ ਕੀ ਕਰਦਾ, ਹੀਟ ਸੌਰੀ ਹੌਟ ਏਅਰ ਦਿੰਦਾ, ਗਰਮ ਹਵਾ ਜੋ ਆਪਾਂ ਔਨ ਕਰਦੇ ਨਾ ਘੁੰਮਦਾ, ਉਹ ਗਰਮ ਹਵਾ ਦਿੰਦਾ। ਗਰਮ ਹਵਾ ਨਾਲ ਆਪਣਾ ਖਾਣਾ ਜਿਹੜਾ ਪੱਕਦਾ, ਫਿਰ ਉਹ ਗਰਮ ਹਵਾ ਫੂਡ ਦੇ ਉੱਪਰੋਂ ਵੀ ਲੱਗਦੀ ਆ ਤੇ ਜਿਹੜੀ ਜਾਲੀ ਦਿੱਤੀ ਗਈ ਆ ਵਿੱਚ ਬਾਸਕਟ ਦਿੱਤੀ ਗਈ ਆ, ਤਾਂ ਹੀ ਇਹ ਜਗ੍ਹਾ ਸਾਈਡਸ ਤੇ ਵੀ ਦੇਖੋ ਹੈਗੀ ਆ ਤੇ ਨੀਚੇ ਬੇਸ ਨਾਲੋਂ ਵੀ ਥੋੜੀ ਜਿਹੀ ਇਹ ਉੱਪਰ ਰੱਖੀ ਗਈ ਤਾਂ ਕਿ ਹਵਾ ਵਿੱਚ ਜਾ ਕੇ ਘੁੰਮੇ, ਨੀਚੋਂ ਵੀ ਫੂਡ ਪੱਕੇ, ਸਾਰੇ ਸਾਈਡਾਂ ਤੋਂ ਈਵਨਲੀ ਆਪਣਾ ਫੂਡ ਜਿਹੜਾ ਕੁੱਕ ਹੋਵੇ, ਇਹ ਨਾ ਹੋਵੇ ਉੱਪਰੋਂ ਬਣ ਜੇ ਨੀਚੋਂ ਕੱਚਾ ਰਹਿ ਜੇ। ਤਾਂ ਇਹ ਬਾਸਕਟਸ ਦੋ ਦਿੱਤੀਆਂ ਹੁੰਦੀਆਂ ਤਾਂ ਕਿ ਜਿਹੜੀ ਗਰਮ ਹਵਾ ਥੱਲੇ ਵੀ ਜਾਵੇ, ਥੱਲੋਂ ਵੀ ਖਾਣੇ ਨੂੰ ਪਕਾਵੇ। ਤੇ ਇੰਨੀ ਕੁ ਕੈਪੈਸਿਟੀ ਆ ਇਹਦੀ। ਤੇ ਇਹਦੇ ਨੀਚੇ ਇੱਥੇ ਬਸ ਫੈਨ ਦਿੱਤਾ ਹੁੰਦਾ ਜਿਹਨਾਂ ਗਰਮ ਹਵਾ ਆਉਂਦੀ, ਸਾਰਾ ਫੂਡ ਕੁੱਕ ਹੁੰਦਾ। ਬਾਕੀ ਇਹਦੇ ਵਿੱਚ ਆਪਾਂ ਬਣਾ ਕੀ ਸਕਦੇ ਹੁੰਦੇ, ਜਿਵੇਂ ਗ੍ਰਿਲ ਕਰਨ ਵਾਲੀਆਂ ਚੀਜ਼ਾਂ ਬਣਾ ਸਕਦੇ ਆ, ਬ੍ਰੈਡ ਪੀਜ਼ਾ ਬਣ ਜਾਂਦਾ, ਪੀਜ਼ਾ ਬਣ ਜਾਂਦਾ, ਸਮੋਸੇ। ਜੇ ਆਪਾਂ ਡੀਪ ਫਰਾਈ ਨਹੀਂ ਕਰਨੇ ਤਾਂ ਆਪਾਂ ਇਹਦੇ ਵਿੱਚ ਰੱਖ ਕੇ ਹਲਕਾ ਜਿਹਾ ਉੱਪਰ ਆਇਲ ਲਾ ਕੇ, ਜਾਂ ਬਿਲਕੁਲ ਤੁਸੀਂ ਆਇਲ ਨਾ ਲਾਓ ਤਾਂ ਵੀ ਬਣ ਜਾਣਗੇ, ਇਹਦੇ ਵਿੱਚ ਬੇਕ ਹੋ ਜਾਣਗੇ, ਹਨਾ। ਜਿਹੜੇ ਚੀਜ਼ਾਂ ਆਪਾਂ ਡੀਪ ਫਰਾਈ ਕਰਨੀਆਂ ਹੁੰਦੀਆਂ, ਤੁਸੀਂ ਬਿਲਕੁਲ ਜ਼ੀਰੋ ਆਇਲ ਨਾਲ ਇਹਦੇ ਵਿੱਚ ਬਣਾ ਸਕਦੇ ਹੋ, ਬਣ ਜਾਂਦੀਆਂ ਨੇ। ਚਾਹੋ ਤਾਂ ਥੋੜਾ ਥੋੜਾ ਬਰਸ਼ ਨਾਲ ਆਇਲ ਵੀ ਉੱਪਰ ਲਗਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਤੇ ਜਿਵੇਂ ਸੈਂਡਵਿਚ ਆਪਾਂ ਬਾਹਰੋਂ ਕ੍ਰਿਸਪ ਚਾਹੀਦਾ ਆਪਾਂ ਨੂੰ, ਸੈਂਡਵਿਚ ਬਣਾ ਕੇ ਬਾਸਕਟ ਵਿੱਚ ਰੱਖ ਦਿਓ ਤੇ ਆਪਾਂ ਜਦੋਂ ਇਹਨੂੰ ਔਨ ਕਰ ਦਾਂਗੇ ਤਾਂ ਆਪਣੇ ਸੈਂਡਵਿਚ ਕ੍ਰਿਸਪ ਹੋ ਜਾਣਗੇ। ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਬਣਾ ਸਕਦੇ ਹਾਂ। ਕੇਕਸ ਵੀ ਬਣ ਜਾਂਦੇ ਨੇ, ਮਫਿਨਸ ਵੀ ਬਣ ਜਾਂਦੇ ਨੇ, ਕੁਕੀਜ਼ ਵੀ ਬਣ ਜਾਂਦੇ ਨੇਗੇ। ਬਾਕੀ ਤੁਸੀਂ ਹੁਣ ਦੇਖੋ YouTube ਤੇ ਬਹੁਤ ਸਾਰੀਆਂ ਇਹ ਵੀਡੀਓਜ਼ ਹੁੰਦੀਆਂ Air-fryer ਵਾਲੀ ਰੈਸਪੀਜ਼, ਜੇ ਤੁਸੀਂ ਕੱਢੋਗੇ ਤੁਹਾਨੂੰ ਬਹੁਤ ਸਾਰੇ ਰੈਸਪੀਜ਼ ਮਿਲ ਜਾਣਗੀਆਂ। ਪਰ Air-fryer ਬਹੁਤ ਵਧੀਆ, ਮਾਈਕ੍ਰੋਵੇਵ ਨਾਲੋਂ ਬਹੁਤ ਅੱਛਾ Air-fryer ਆ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਲਓ। ਜੇ ਤੁਹਾਨੂੰ ਐਂ ਲੱਗਦਾ ਵੀ ਮੈਂ ਇਹ 'ਚ ਕੀ ਬਣਾਉਂਗੀ, ਮੈਨੂੰ ਕੁਝ ਆਉਂਦਾ ਨਹੀਂ, ਤੁਸੀਂ YouTube ਤੇ ਥੋੜ੍ਹੀ ਜਿਹੀ ਵੀਡੀਓਜ਼ ਦੇਖੋ, ਇਹਦੇ ਬਾਰੇ ਤੁਹਾਨੂੰ ਨੌਲੇਜ ਮਿਲ ਜੂਗੀ। ਫਿਰ ਤੁਹਾਡਾ ਦਿਲ ਕਰੂਗੀ ਵੀ ਹਾਂ ਇਹਦੇ ਵਿੱਚ ਖਾਣਾ ਬਣਾਉਣਾ ਬਹੁਤ ਈਜ਼ੀ ਹੈ, ਕੋਈ ਔਖੀ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਤੁਹਾਨੂੰ ਐਂ ਲੱਗਦਾ ਵੀ ਮੈਨੂੰ ਨੌਲੇਜ ਨਹੀਂ, ਮੈਨੂੰ ਕੁਝ ਪਤਾ ਨਹੀਂ, ਤਾਂ ਤੁਸੀਂ ਇੱਕ ਦੋ ਦਿਨ ਥੋੜ੍ਹੇ ਜਿਹੇ ਵੀਡੀਓਜ਼ ਦੇਖ ਲਓ, ਫਿਰ ਤੁਸੀਂ ਪੱਕਾ ਖਰੀਦੋਗੇ। ਬਹੁਤ ਵਧੀਆ ਚੀਜ਼ ਹੈ, ਫੂਡ ਬਹੁਤ ਸੋਹਣਾ ਪੱਕਦਾ ਇਹਦੇ ਵਿੱਚ, ਜਿਹੜੇ ਖਾਣੇ ਦੀ ਅੰਦਰੋਂ ਵੀ ਖਾਣਾ ਪੱਕਦਾ ਤੇ ਆਪਣੀ ਜਿਹੜੀ ਖਾਣ ਵਾਲੀ ਚੀਜ਼ ਆਪਾਂ ਰੱਖਦੇ ਹਾਂ, ਪਕਾਉਂਦੇ ਹਾਂ, ਉਹਦੇ ਉੱਪਰ ਦੀ ਲੇਅਰ ਵੀ ਕ੍ਰਿਸਪ ਹੋ ਜਾਂਦੀ ਆ। ਜਿਵੇਂ ਪੈਕੇਟ 'ਚ ਫਰੋਜ਼ਨ ਫੂਡ ਆਉਂਦੇ ਨੇ, ਫਰੋਜ਼ਨ ਫਿੰਗਰ ਫਰਾਈਜ਼ ਆਉਂਦੇ ਨੇ, ਨਗੇਟਸ ਆਉਂਦੇ ਨੇ, ਫਰੋਜ਼ਨ ਟਿੱਕੀਆਂ ਆਉਂਦੀਆਂ ਨੇ, ਆਪਾਂ ਇਹਦੇ ਵਿੱਚ ਰੱਖ ਕੇ ਉਹ ਵੀ ਪਕਾ ਸਕਦੇ ਹਾਂ ਤੇ ਆਪਾਂ ਡੀਪ ਫਰਾਈ ਤੋਂ ਬਚ ਜਾਂਦੇ। ਹੁਣ ਹਰ ਇੱਕ ਕੋਈ ਡਰਦਾ ਤਲੀ ਹੋਈ ਚੀਜ਼ ਨਹੀਂ ਖਾਣਾ, ਕੁਛ ਕਈਆਂ ਦੀ ਡਾਕਟਰ ਬੰਦ ਕਰਵਾ ਦਿੰਦੇ ਨੇ, ਕਈ ਆਪ ਨਹੀਂ ਖਾਣਾ ਚਾਹੁੰਦੇ, ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ ਵੀ ਡੀਪ ਫਰਾਈ ਨਹੀਂ ਫੂਡ ਨਹੀਂ ਖਾਣਾ। ਪਰ ਇਹਦੇ ਵਿੱਚ ਡੀਪ ਫਰਾਈ ਨਹੀਂ ਕਰਨ ਦੀ ਲੋੜ ਨਹੀਂ, ਚਾਹੇ ਤੁਸੀਂ ਬਿਨਾਂ ਤੇਲ ਘਿਓ ਤੋਂ ਪਕਾਓ, ਚਾਹੇ ਤੁਸੀਂ ਹਲਕਾ ਹਲਕਾ ਬਰਸ਼ ਨਾਲ ਘਿਓ ਤੇਲ ਲਗਾ ਵੀ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਅੱਛੀ ਆਪਸ਼ਨ ਹੈ ਵੈਸੇ ਇਹ। ਇਹ ਹੈਗਾ ਫਿਲਿਪਸ ਬ੍ਰਾਂਡ ਦਾ। ਆ ਦੇਖੋ, ਇੱਕ ਤਾਂ ਹੈਗੀ ਟਾਈਮਿੰਗ ਵਾਲੀ 9 ਵਜੇ ਦੀ, ਇੱਕ ਹੈਗੀ ਟੈਂਪਰੇਚਰ ਵਾਲੀ। ਆਪਾਂ ਨੂੰ ਆਪ ਆਪਣੇ ਖਾਣੇ ਮੁਤਾਬਿਕ ਸਿਲੈਕਟ ਕਰਨੀ ਪੈਂਦੀ ਆ। ਉੱਪਰ ਇੱਕ ਜਸਟ ਤੁਹਾਨੂੰ ਆਈਡੀਆ ਲਈ ਤੁਹਾਨੂੰ ਆਹ ਦਿੱਤਾ ਹੋਏਗਾ, ਥੋੜਾ ਜਿਹਾ ਇਹਨਾਂ ਨੇ ਗਾਈਡ ਕੀਤਾ ਹੋਇਆ ਤੁਹਾਨੂੰ ਵੀ ਤੁਸੀਂ ਕਹੇ ਜਿਹਾ ਫੂਡ ਕੁੱਕ ਕਰੋਗੇ ਵੀ ਉਹਨੂੰ ਆਹ ਆਹ ਵਾਲੇ ਟੈਂਪਰੇਚਰ ਚਾਹੀਦੇ ਹੋਣਗੇ ਤੇ ਇੰਨੀ ਟਾਈਮਿੰਗ ਚਾਹੀਦੀ ਹੋਊਗੀ। ਜਿਵੇਂ ਤੁਸੀਂ ਆਹ ਕੁਛ ਬੋਨਸ ਵਾਲਾ ਕੁਛ ਨੋਨ ਵੈਜ ਕੁੱਕ ਕਰਨਾ ਹੈ ਨਾ, ਤੁਸੀਂ 180 ਡਿਗਰੀ 'ਤੇ ਕੁੱਕ ਕਰੋਗੇ ਤਾਂ ਇੰਨੀ ਟਾਈਮਿੰਗ ਚਾਹੀਦੀ ਆ। ਫਿਸ਼ ਕੁੱਕ ਕਰਨੀ, ਜਿਵੇਂ ਕੇਕ ਵਾਲੇ ਆਈਟਮ ਕੋਈ ਵੀ ਤੁਸੀਂ ਬੇਕ ਕਰਨੀ ਆ ਤਾਂ ਇੰਨਾ ਟੈਂਪਰੇਚਰ ਚਾਹੀਦਾ, ਇੰਨਾ ਉਹਨੂੰ ਟਾਈਮਿੰਗ ਚਾਹੀਦਾ। ਇੱਦਾਂ ਉਹਦੇ ਵਿੱਚ ਜਿਹੜਾ ਡਿਸਪਲੇ ਸਕਰੀਨ ਵਾਲਾ ਹੁੰਦਾ, ਟੱਚ ਸਕਰੀਨ ਵਾਲਾ ਹੁੰਦਾ, ਉਹਦੇ ਵਿੱਚ ਤੁਹਾਨੂੰ ਇਹੋ ਜਿਹਾ ਮਤਲਬ ਕਿ ਤੁਸੀਂ ਆਪਣੇ ਆਪ ਟਾਈਮਿੰਗ ਸੈੱਟ ਹੋ ਜਾਂਦੀ, ਟੈਂਪਰੇਚਰ ਸੈੱਟ ਹੋ ਜਾਂਦਾ ਉਹਦੇ ਵਿੱਚ। ਜਿਵੇਂ ਤੁਸੀਂ ਕੁੱਕ ਆਹ ਕਰਨਾ, ਮਫਿਨਸ ਬੇਕ ਕਰਨੇ ਨੇ, ਤੁਸੀਂ ਮਫਿਨ ਨਾਲ ਪ੍ਰੈਸ ਕਰੋਗੇ ਉੱਥੇ ਹੈ ਨਾ, ਟੱਚ ਸਕਰੀਨ ਵਾਲੇ 'ਤੇ, ਉੱਥੇ ਉਹ ਆਪਣੇ ਆਪ ਟਾਈਮਿੰਗ ਅਤੇ ਟੈਂਪਰੇਚਰ ਸੈੱਟ ਹੋ ਜਾਂਦਾ। ਪਰ ਇਹਦੇ ਵਿੱਚ ਨਹੀਂ ਹੁੰਦਾ, ਇਹਦੇ ਵਿੱਚ ਤੁਹਾਨੂੰ ਆਪੇ ਕਰਨਾ ਪੈਂਦਾ ਆ। ਇਹਦੇ ਵਿੱਚ ਬਾਸਕਟ ਦਿੱਤੀ ਹੋਈ ਆ, ਇੱਦਾਂ ਬਾਸਕਟ ਨੂੰ ਖਿੱਚ ਕੇ ਆਪਾਂ ਬਾਹਰ ਕੱਢ ਸਕਦੇ ਹਾਂ। ਆਹ ਬਾਸਕਟ ਇਹਦੀ। ਇਹਦੇ ਵਿੱਚ ਉੱਪਰ, ਇੱਥੇ ਉੱਪਰ ਦਿੱਤਾ ਹੋਇਆ ਫੈਨ, ਤੁਹਾਨੂੰ ਦਿਖਾਉਂਦੀ ਹਾਂ ਮੈਂ। ਆਹ ਦੇਖੋ, ਆਹ ਫੈਨ ਦਿੱਤਾ ਹੋਇਆ। ਇੱਕ ਹੀਟਿੰਗ ਕੋਇਲ ਹੁੰਦੀ ਆ, ਫੈਨ ਕਹਿ ਲਓ, ਕੋਇਲ ਕਹਿ ਲਓ, ਤੇ ਆਪਾਂ ਔਨ ਕਰ ਦਿੰਦੇ ਹਾਂ, ਘੁੰਮਦੀ ਆ, ਘੁਮਾ ਕੇ ਫਿਰ ਗਰਮ ਹਵਾ ਦਿੰਦੀ ਹੈ ਅਤੇ ਗਰਮ ਹਵਾ ਨਾਲ ਜਿਹੜਾ ਫੂਡ ਹੈ ਉਹ ਕੁੱਕ ਹੁੰਦਾ। ਇਸ ਤਰ੍ਹਾਂ ਦਾ ਫੈਨ ਲੱਗਿਆ ਹੁੰਦਾ ਇਹਦੇ ਵਿੱਚ।
ਵੀਡੀਓ ਅੱਛੀ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।